ਗਾਇਸ, ਆਹ ਵਾਲਾ ਟਾਈਮ ਵੈਸੇ ਕਦੇ ਭੁੱਲੇਗਾ ਨਹੀਂ, ਕਿਉਂਕਿ ਅਸੀਂ ਸਟਾਰਟਿੰਗ ਕੀਤੀ ਹੈ ਐਦਾਂ ਦੇ ਕੱਪ ਤੋਂ। ਦੇਖ ਸਕਦੇ ਹੋ, ਮੈਂ ਆਈ ਹਾਂ ਨਾ ਇੱਥੇ, ਮੇਰੇ ਕੋਲ ਐਦਾਂ ਦੇ ਬਰਤਨ ਨੇ, ਬਟ ਕੋਈ ਟਾਈਮ ਹੋਏਗਾ ਜਦੋਂ ਆਪਣੇ ਕੋਲ ਪੂਰੇ ਬਰਤਨ ਆਏ।
ਕੀ ਤੂੰ ਸਟਾਰਟਿੰਗ ਕਰਨੀ ਆ ਡੰਗਰੇ, ਬੰਦੇ ਖਾਣਗੇ? ਹੁਣ ਤੂੰ ਆਪਣਾ ਪਿਓ ਖਾ ਗਈ ਆ, ਭੱਜ ਕੇ ਵਿਆਹ ਕਰਵਾ ਕੇ ਆਈ ਆ, ਬੇਅਕਲੇ। ਇੱਕ ਗੱਲ ਤਾਂ ਹੈਗੀ ਆ, ਜਿਹੜੀ ਆਪਣੇ ਪਿਓ ਦੀ ਸਕੀ ਨਹੀਂ ਨਾ, ਉਹ ਕਿਸੇ ਦੀ ਵੀ ਸਕੀ ਨਹੀਂ, ਭਾਵੇਂ ਕੁੜੀ ਹੈ ਚਾਹੇ ਮੁੰਡਾ ਹੈ। ਜਿਹੜੇ ਆਪਣੇ ਮਾਂ ਪਿਓ ਦੇ ਨਹੀਂ ਨਾ ਸਕੇ, ਜਿਹੜੇ ਭੱਜ ਕੇ ਵਿਆਹ ਕਰਾ ਲੈਂਦੇ ਆ, ਤੇ ਉਹ ਜਿਨ੍ਹਾਂ ਨਾਲ ਭੱਜਦੇ ਉਹਨਾਂ ਨਾਲ ਵੀ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਹੁੰਦਾ, ਠੀਕ ਆ ਨਾ? ਜੇ ਜਿਨ੍ਹਾਂ ਨੇ ਤੁਹਾਨੂੰ ਪਾਲਿਆ ਪਰੋਸਿਆ, ਵੀਹ ਸਾਲ ਬਾਈ ਸਾਲ ਤੱਕ ਤੁਹਾਨੂੰ ਇੰਨੇ ਵੱਡੇ ਕੀਤੇ ਆ, ਕੀਤਾ ਵਾ, ਤੇ ਜਦੋਂ ਤੁਸੀਂ ਉਹਨਾਂ ਦੇ ਸਕੇ ਨਹੀਂ ਬਣੇ ਤਾਂ ਤੁਸੀਂ ਆ ਦੋ ਚਾਰ ਸਾਲ ਵਾਲੇ ਜਿਨ੍ਹਾਂ ਨਾਲ ਤੁਸੀਂ ਭੱਜ ਕੇ ਵਿਆਹ ਕਰਾ ਲੈਂਦੇ, ਤੇ ਉਹ ਤੁਹਾਡੇ ਕੀ ਲੱਗਦੇ ਆ? ਜਿੱਥੇ ਤੁਹਾਡਾ ਮਾਂ ਪਿਓ ਕਰੂਗਾ, ਕੁਝ ਸੋਚ ਕੇ ਕਰੂਗਾ। ਬੰਦੇ ਖਾਣਗੇ, ਤੈਨੂੰ ਭੋਰਾ ਸੰਗ ਸ਼ਰਮ ਨਹੀਂ ਹੈਗੀ। ਇੱਥੇ ਅੱਗੋਂ ਕਹਿੰਦੇ ਆ ਕਿ ਅਸੀਂ ਐਸ ਗਲਾਸ ਨਾਲ ਸਟਾਰਟਿੰਗ ਕੀਤੀ, ਉਸ ਗਲਾਸ ਨਾਲ ਸਟਾਰਟਿੰਗ ਕੀਤੀ। ਤੈਨੂੰ ਕਿਹੜਾ ਕਿਸੇ ਨੇ ਕਿਹਾ ਸੀ ਕਿ ਭੱਜ ਕੇ ਵਿਆਹ ਕਰਾ? ਹੁਣ ਮਾਵਾਂ ਧੀਆਂ ਹੋ ਜਿਓ ਸੌਖੀਆਂ। ਹੁਣ ਤੁਹਾਨੂੰ ਨਾਲੇ ਖੁੱਲ੍ਹਾ ਰਸਤਾ ਮਿਲ ਗਿਆ ਘਰੇ ਆਉਣ ਜਾਣ ਦਾ, ਨਾ ਤੁਹਾਨੂੰ ਹੁਣ ਕੋਈ ਕਿਸੇ ਦਾ ਡਰ ਵਾ। ਕਰੋ ਆਪਣੀ ਲਾਈਫ ਇੰਜੋਏ। ਬੇਸ਼ਕਲ ਹੈਗੀ ਆ ਤੂੰ, ਨਾ ਤੈਨੂੰ ਅਕਲ ਨਾ ਤੈਨੂੰ ਮੌਤ। ਡੰਗਰ ਡੰਗਰ ਵਲੌਗ ਹੀ ਪਾਈ ਜਾਂਦੀ ਹੈ, ਡੇਲੀ ਵਲੌਗ ਸੁੱਟੀ ਜਾਂਦੀ ਆ। ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ ਕਿ ਮੇਰਾ ਪਿਓ ਇਸ ਦੁਨੀਆ ਵਿੱਚ ਨਹੀਂ ਰਿਹਾ। ਬਾਅਦ ਵਿੱਚ ਤੈਨੂੰ ਪਤਾ ਲੱਗੂਗਾ।
ਸੋ ਗਾਇਜ਼, ਰੋਟੀ ਮੈਂ ਖਾ ਰਹੀ ਹਾਂ, ਨਾਲ ਨਾਲ ਦੇਖ ਸਕਦੇ ਹੋ ਇਹ ਵਾਲੇ ਬਿਸਕਿਟ, ਇਹ ਵਾਲੇ ਬਿਸਕਿਟ ਬਹੁਤ ਵਧੀਆ ਨੇ, ਚਾਹ ਦੇ ਨਾਲ ਬਹੁਤ ਟੇਸਟ ਲੱਗਦੇ ਆ।
ਡੰਗਰ ਜਨਾਨੀ ਵਿੱਚੇ ਚਾਹ ਦੇ ਨਾਲ ਰੋਟੀ ਖਾਈ ਜਾਂਦੀ ਆ, ਵਿੱਚੇ ਬਿਸਕੁਟ ਖਾਈ ਜਾਂਦੀ ਆ। ਹੁਣ ਨਹੀਂ ਦੱਸਦੀ ਬਿਸਕੁਟਾਂ ਦਾ ਨਾਮ, ਉਦੋਂ ਤਾਂ ਬੜਾ ਦੱਸਦੇ, ਹੁਣ ਇਹਨੂੰ ਬਿਸਕੁਟਾਂ ਦਾ ਨਾਂ ਹੀ ਨਹੀਂ ਬੋਲਣਾ ਆਇਆ ਤੇ ਹੁਣ ਬਿਸਕੁਟ ਖਾ ਰਹੀ ਆ। ਬਸ ਖਾਣ ਪੀਣ ਹੀ ਰੱਖਿਆ, ਹੋਰ ਤੁਹਾਨੂੰ ਕਿਹੜਾ ਕੋਈ ਕੰਮ ਧੰਦਾ ਹੈਗਾ? ਖਾ ਲਿਆ, ਪੀ ਲਿਆ, ਸੌਂ ਲਿਆ, ਬਸ ਅਵਾਰਾਗਰਦੀ ਕਰ ਲਈ। ਹੋਰ ਕਿਹੜਾ ਤੂੰ ਕੰਮ ਕਰਨਾ ਹੁੰਦਾ ਸਾਰਾ ਦਿਨ?
ਤੁਹਾਨੂੰ ਸਟਾਰਟਿੰਗ ਵਿੱਚ ਦੱਸਿਆ ਸੀ ਪਾਣੀ ਬਹੁਤ ਜ਼ਿਆਦਾ ਠੰਡਾ ਹੈ ਹਨਾ, ਤਾਂ ਆਪਾਂ ਪਾਣੀ ਨੂੰ ਬਾਲਟੀ ਵਿੱਚ ਭਰ ਲਿਆ, ਜਿੰਨੇ ਕੁ ਪਾਣੀ ਨਾਲ ਆਪਾਂ ਨਹਾਉਣਾ ਹੈ ਹਨਾ, ਤਾਂ ਉਹ ਪਾਣੀ ਆਪਾਂ ਬਾਹਰ ਜਿਵੇਂ ਧੁੱਪ ਹੈ ਕੁਝ ਟਾਈਮ ਲਈ, ਦੋ ਤਿੰਨ ਘੰਟੇ ਲਈ ਉੱਪਰ ਮੈਂ ਰੱਖੂੰਗੀ ਹਨਾ, ਨਿੱਘਾ ਜਿਹਾ ਹੋ ਜਾਊਗਾ ਜਿਹਦੇ ਨਾਲ ਆਪਣਾ ਫਰੈਸ਼ ਹੋ ਸਕਾਂ ਮੈਂ ਹਨਾ। ਤਾਂ ਬਾਲਟੀ ਮੈਂ ਭਰ ਚੁੱਕੀ ਹਾਂ ਠੰਡੇ ਪਾਣੀ ਦੀ, ਤਾਂ ਆਪਾਂ ਉੱਪਰ ਜਾਂਦੇ ਹਾਂ, ਧੁੱਪੇ ਰੱਖ।
ਹੁਣ ਇੱਥੇ ਆਣ ਕੇ ਕੀ ਗਿਆਨ ਦਿੰਨੀ ਆ? ਜਦੋਂ ਭੱਜਣ ਲੱਗੀ ਸੀ ਉਦੋਂ ਕਿਹੜਾ ਤੂੰ ਕਿਸੇ ਨੂੰ ਪੁੱਛਦੀ? ਹੁਣ ਤੂੰ ਦੱਸਦੀ ਆ ਆਪਣੀਆਂ ਪ੍ਰੋਬਲਮਾਂ, ਇੱਥੇ ਖਾਣ ਪੀਣ ਦੀ ਪ੍ਰੋਬਲਮ, ਮੈਨੂੰ ਪਾਣੀ ਨਹੀਂ ਪਚਦਾ। ਹੁਣ ਪਾਣੀ ਕਹਿੰਦੀ ਗਰਮ ਨਹੀਂ ਹੈਗਾ, ਪਾਣੀ ਠੰਡੇ ਦੇ ਨਾਲ ਨਹਾਉਣਾ ਧੋਣਾ ਪੈਂਦਾ, ਤੇ ਫਿਰ ਨਾ ਆਉਂਦੀਆਂ ਅੱਗ ਲੱਗ ਜਾਂਦੀ ਸੀ ਤੈਨੂੰ ਉਦੋਂ ਵਿਆਹ ਕਰਵਾਉਣ ਦੀ, ਚੂੜੇ ਪਾਉਣ ਦੀ ਤੈਨੂੰ ਅੱਗ ਲੱਗੀ ਸੀ, ਤੇ ਫਿਰ ਨਾ ਭੱਜ ਕੇ ਆਉਂਦੀਆਂ। ਡੰਗਰ ਜਨਾਨੀ।
ਤੇ ਮੈਂ ਸੋਚਿਆ ਕਿ ਨਹਾਉਂਦੇ ਨੂੰ ਹੁੰਦੇ ਆ ਵੀਡੀਓ ਇੰਸਟਾਗ੍ਰਾਮ ਤੇ ਮੈਂ ਸ਼ਾਰਟ ਕਰਨਾ ਆਪਣਾ ਸ਼ਾਰਟ ਕਰਨੀਆਂ ਸੀਗੀਆਂ ਹਨਾ, ਤਾਂ ਉਸ ਦੇ ਲਈ ਆਪਣਾ
ਡੰਗਰ ਜਨਾਨੀ ਨੂੰ ਭੋਰਾ ਜਿੰਨੀ ਵੀ ਸੰਗ ਸ਼ਰਮ ਨਹੀਂ ਹੈਗੀ ਕਿ ਮੈਂ ਆਪਣਾ ਪਿਓ ਖਾ ਗਈ ਆ, ਤੇ ਹੁਣ ਵੀ ਇਹਨੂੰ ਅੱਗ ਲੱਗੀ ਆ ਰੀਲਾਂ ਤੇ, ਅੱਗੋਂ ਸ਼ਾਰਟ ਸ਼ੂਟ ਦੱਸੀ ਜਾਂਦੀ। ਡੰਗਰੇ ਸ਼ੂਟ ਹੁੰਦਾ ਹੈ ਜੋ ਵੀ ਤੂੰ ਆਪਣਾ ਸਿਆਪਾ ਕਰਦੀ ਰਹਿੰਦੀ ਸਾਰਾ ਦਿਨ। ਬਸ ਇਹਨੂੰ ਰੀਲਾਂ ਨਾਲ ਵਲੌਗ ਨਾਲ ਮਤਲਬ ਆ, ਹੋਰ ਇਹਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਮਾਵਾਂ ਧੀਆਂ ਤੇ ਵੈਸੇ ਖੁਸ਼ ਹੋ ਗਈਆਂ ਹੋਣੀਆਂ, ਉਹਨੂੰ ਵੀ ਨਾਲੇ ਤੇਰੀ ਮਾਂ ਨੂੰ ਖੁੱਲ੍ਹ ਮਿਲ ਗਈ ਹੋਣੀ ਆ ਅਵਾਰਾਗਰਦੀ ਕਰਨ ਦੀ, ਤੇ ਤੈਨੂੰ ਤੇ
ਤਾਂ ਅੱਜ ਫੇਰ ਤਕਰੀਬਨ ਘੱਟੋ ਘੱਟ ਪੰਜ ਛੇ ਦਿਨ ਹੋ ਗਏ ਅਸੀਂ ਬਾਹਰ ਦਾ ਖਾਣਾ ਮੈਂ ਖਾ ਰਹੀ ਹਾਂ ਹਨਾ, ਤਾਂ ਰਸੋਈ ਦਾ ਸਮਾਨ ਬਸ ਕੁਛ ਹੀ ਦਿਨ ਰਹਿ ਗਏ ਨੇ, ਤਾਂ ਉਹ ਉਸ ਤੋਂ ਪਹਿਲਾਂ
ਤੇਰੇ ਲਵ ਮੈਰਿਜ ਦੇ ਚੱਕਰ ਦੇ ਵਿੱਚ ਨਾ ਤੂੰ ਆਪਣਾ ਪਿਓ ਖਾ ਗਈ ਆ ਬੇਅਕਲੇ। ਹਾਲੇ ਵੀ ਤੈਨੂੰ ਇੱਥੇ ਸਮਾਨ ਦੀ ਪਈ ਆ, ਰਸੋਈ ਦੇ ਸਮਾਨ ਨੂੰ ਰੋਈ ਜਾਂਦੀ ਆ ਤੇ ਪਾਣੀ ਨੂੰ ਰੋਈ ਜਾਂਦੀ ਆ। ਵੈਸੇ ਜਿੱਥੋਂ ਤੱਕ ਮੈਨੂੰ ਲੱਗਦਾ ਹੁਣ ਤਾਂ ਤੂੰ ਤੈਨੂੰ ਘਰੇ ਚੱਲ ਜਾਣਾ ਚਾਹੀਦਾ ਡੰਗਰੇ। ਹੁਣ ਤਾਂ ਤੁਹਾਨੂੰ ਕਿਹੜਾ ਕੋਈ ਰੋਕਣ ਟੋਕਣ ਵਾਲਾ ਹੈਗਾ, ਬੰਦੇ ਖਾਣੀ।
ਸੋ ਇਸ ਤਰ੍ਹਾਂ ਦੇ ਗਲਾਸ 'ਚ ਚਾਹ ਪੀਣੀ ਪੈ ਰਹੀ ਹੈ, ਦੇਖ ਸਕਦੇ ਹੋ। ਕੋਈ ਟਾਈਮ ਆਏਗਾ।
ਆ ਕੇ ਕਿਲੋ ਸੁਰਖੀ ਤੇ ਬੈਠੀ ਕਿਵੇਂ। ਅੱਗੇ ਹੁਣ ਆਪਣਾ ਇਹ ਟਾਈਮ ਆਉਣ ਵਾਲਾ, ਟਾਈਮ ਟੂਮ ਦਾ ਤੇ ਸਾਨੂੰ ਪਤਾ ਨਹੀਂ, ਪਰ ਤੈਨੂੰ ਛਿੱਤਰਾਂ ਦੀ ਘਾਟ ਜ਼ਰੂਰ ਆ। ਭੋਰਾ ਜਿੰਨੀ ਵੀ ਸੰਗ ਸ਼ਰਮ ਨਹੀਂ ਹੈਗੀ ਇਹਨੂੰ। ਇਹ ਕਿੱਦਾਂ ਇਹਨੂੰ ਕੋਈ ਹੈ ਨਹੀਂ ਗੀ ਕਿ ਮੇਰਾ ਪਿਓ ਨੂੰ ਕੀ ਹੋਇਆ ਜਾਂ ਕਿੱਦਾਂ ਕਿਵੇਂ, ਬਸ ਇੱਥੇ ਵਲੌਗ ਦੀ ਪਈ ਐ। ਐ ਇੱਕ ਤਾਂ ਮੈਨੂੰ ਇਹਦੀ ਇਹ ਗੱਲ ਨਹੀਂ ਸਮਝ ਲੱਗਦੀ, ਕਿੰਨੇ ਕੁ ਚੂੜੇ ਰੱਖੀ ਫਿਰਦੀ ਆ। ਕਿਤੇ ਤੂੰ ਚੂੜਾ ਉਹ ਪਾ ਲੈਨੀ, ਕਿਤੇ ਤੂੰ ਦੂਸਰਾ ਚੂੜਾ ਪਾ ਲੈਨੀ, ਸਾਰਾ ਦਿਨ ਤੂੰ ਚੂੜੇ ਹੀ ਮਤਲਬ ਚੇਂਜ ਕਰਦੀ ਰਹਿੰਦੀ ਆ। ਇਹਨੂੰ ਸਿਰਫ ਚੂੜਿਆਂ ਨਾਲ ਹੀ ਮਤਲਬ ਆ। ਜਦੋਂ ਸਿਰ ਤੇ ਜ਼ਿੰਮੇਵਾਰੀਆਂ ਪਈਆਂ ਨਾ, ਫਿਰ ਪਤਾ ਲੱਗੂਗਾ। ਹਾਲੇ ਟਾਈਮ ਆਉਣ ਤੇ ਵੀ ਪਤਾ ਲੱਗ ਜੂਗਾ, ਜਦੋਂ ਤੈਨੂੰ ਪਿਓ ਦੀ ਘਾਟ ਮਹਿਸੂਸ ਹੋਈ। ਡੰਗਰੇ, ਲਵ ਮੈਰਿਜ ਲੁ ਮਰ ਜਾਣਾ ਕੁਛ ਨਹੀਂ ਦੇਣਾ ਤੈਨੂੰ, ਵਿਆਹ ਦੀ ਅੱਗ ਲੱਗੀ ਸੀ ਬਸ ਕਿ ਭੱਜ ਕੇ ਵਿਆਹ ਕਰਾਉਣਾ। ਕੀ ਸਿੱਖਿਆ ਦਿੰਦੀ ਤੂੰ ਲੋਕਾਂ ਨੂੰ ਆਪਣੇ ਵਲੌਗ ਦੇ ਵਿੱਚ ਕਿ ਐਦਾਂ ਮਤਲਬ ਲਵ ਮੈਰਿਜ ਕਰਾ ਲਓ ਤੇ ਪਿਓ ਨੂੰ ਖਾ ਲਓ? ਬੇਅਕਲੇ।
ਵਾਈਫਾਈ ਵਗੈਰਾ ਚਾਹੇ ਨੈਟ ਵਗੈਰਾ ਦੀ ਬੜੀ ਪ੍ਰੋਬਲਮ ਹੁੰਦੀ ਹੈ ਇੱਥੇ।
ਤੇ ਅਸੀਂ ਕੀ ਕਰੀਏ ਹੁਣ? ਹੁਣ ਇੱਥੇ ਕਿਉਂ ਰੋਈ ਜਾਂਦੀ ਆ? ਫੇਰ ਗੱਲ ਉੱਥੇ ਹੀ ਆ ਜਾਂਦੀ। ਕਿਤੇ ਕਹਿ ਦਿੰਦੀ ਆ ਪਾਣੀ ਇੱਥੇ ਠੰਡਾ ਮਿਲਦਾ ਏ, ਇੱਥੇ ਰਸੋਈ ਦਾ ਸਮਾਨ ਨਹੀਂ ਹੈਗਾ, ਅਸੀਂ ਇਹਨਾਂ ਗਲਾਸਾਂ ਵਿੱਚ ਚਾਹ ਪੀਂਦੇ ਹਾਂ। ਹੁਣ ਕਹਿੰਦੇ ਇੱਥੇ ਨੈਟਵਰਕ ਨਹੀਂ ਹੈਗਾ। ਤਾਂ ਪਹਿਲਾਂ ਦੇਖ ਲੈਣੀ ਓ, ਭੱਜਣ ਲੱਗੀ ਸੋਚ ਲੈਣੀ ਓ।
ਹੂੰ ਤੇ ਗਾਇਸ, ਤੇ ਇਹ ਗੱਲ ਗਲਤ ਹੈ, ਪਲਾਨ ਤਾਂ ਕਰ ਲੈਂਦੇ ਫਿਰ। ਨਹੀਂ ਨਹੀਂ ਗਾਇਸ, ਮੇਰਾ ਹੱਬੀ ਮੈਨੂੰ ਬੜਾ ਤੰਗ ਕਰਦਾ। ਦੇਖੋ, ਰੋਟੀ ਖਾ ਰਹੀ ਸੀ ਨਾ, ਮੈंने ਮੇਰਾ ਸਾਰਾ ਮੂੰਹ ਲਪੇਟਾ। ਚਾਹ ਚਾਹ ਦਾ ਕੋਈ ਯਾਦ ਨਹੀਂ ਸਾਨੂੰ। ਇੱਕ ਕੱਪ ਸੋ ਗਾਇਸ, ਇੱਕ ਕੱਪ ਚ ਮੈਂ ਚਾਹ ਪੀ ਲਈ ਸੀ, ਪਰ ਅਸੀਂ ਰੋਟੀ ਖਾ ਰਹੇ ਸੀ, ਬਟ ਕੋਈ ਯਾਦ ਹੀ ਨਹੀਂ ਸੀ ਦੂਜਾ ਕੱਪ ਵੀ ਪਿਆ ਹੋਇਆ। ਹਲੋ, ਪੀ ਲਓ ਚਾਹ, ਪੀਣਾ ਵੀ ਹੈ।
ਤੇ ਤੇਰਾ ਨਾਲ ਉਹਨੇ ਤੇਰਾ ਮੂੰਹ ਲਬੇੜ ਹੀ ਦਿੱਤਾ ਸੀ। ਡੰਗਰੇ, ਕੀ ਜਲੂਸ ਕੱਢਿਆ ਤੂੰ ਆਪਣਾ। ਜਦੋਂ ਵੀਡੀਓ ਐਡੀਟਿੰਗ ਕਰਦੇ ਹੋ, ਉਦੋਂ ਦੇਖ ਲਿਆ ਕਰੋ ਕਿ ਇਹ ਕਲਿੱਪ ਵਿੱਚ ਲਾਉਣੀ ਹੈ ਕਿ ਨਹੀਂ ਲਾਉਣੀ। ਬੇਸ਼ਰਮੇ, ਤੈਨੂੰ ਸ਼ਰਮ ਨਹੀਂ ਆਉਂਦੀ ਗਾਲਾਂ ਲੈਂਦੀ ਨੂੰ? ਤੈਨੂੰ ਕੀ ਮਜ਼ਾ ਆਉਂਦਾ ਈ? ਆਪਣਾ ਜਲੂਸ ਤੂੰ ਆਪ ਹੀ ਕਢਾਉਂਦੀ ਰਹਿੰਦੀ ਹੈ। ਕਿਵੇਂ ਬੂਥਾ ਲਬੇੜ ਕੇ ਬੈਠੀ ਆਪਣਾ ਤੇ ਅੱਗੋਂ ਦੰਦ ਕੱਢ ਰਹੀ ਬੇਸ਼ਰਮ ਨੂੰ ਭੋਰਾ ਜਿੰਨੀ ਵੀ ਸੰਗ ਸ਼ਰਮ ਨਹੀਂ ਹੈਗੀ ਕਿ ਮੇਰੇ ਪਿਓ ਨਾਲ ਕੀ ਹੋਇਆ ਤੇ ਕੀ ਨਹੀਂ ਹੋਇਆ। ਅਕਲ ਇਹਨੂੰ ਮਾਸਾ ਜਿੰਨੀ ਵੀ ਨਹੀਂ ਹੈਗੀ ਬੇਸ਼ਰਮ ਜਨਾਨੀ ਨੂੰ। ਆਹ ਦੋ ਚਾਰ ਦਿਨ ਹੀ ਹਾਸੇ ਹੁੰਦੇ ਆ, ਬਾਅਦ ਵਿੱਚ ਤੈਨੂੰ ਪਤਾ ਲੱਗੂਗਾ, ਫਿਰ ਅੱਖਾਂ 'ਚ ਘਸੁੰਨ ਦੇ ਕੇ ਤੇ ਰੋਂਦੀ ਰਵੀਂ।
ਕਰਕੇ ਵੀ ਮੈਂ ਇੱਥੇ ਸੈਟਿੰਗ ਕਰਨਾ, ਉਸ ਤੋਂ ਬਾਅਦ ਜੌਬ ਲੱਗਣਾ ਆ। ਜੌਬ ਲਈ ਵੀ ਹੈ ਨਾ, ਜੌਬ ਵੈਸੇ ਮੈਂ ਇੱਕ ਹਿਸਾਬ ਦਾ ਮਿਲ ਗਈ ਹੈ ਹੈ ਨਾ, ਤਾਂ ਲੱਗਣਾ ਹੈਗਾ ਉਹ।
ਅੱਛਾ, ਤੇ ਮੁਸ਼ਕੀ ਹੁਣ ਜੌਬ ਤੇ ਲੱਗੂਗੀ, ਜੌਬ ਤੇ ਟਿਕ ਜਾਏਂਗੀ ਕਿ ਉੱਥੇ ਵੀ ਹੋਰ ਕੋਈ ਯਾਰ ਬਣਾ ਲੇਂਗੀ ਤੇ ਉਹਦੇ ਨਾਲ ਭੱਜ ਜਾਏਂਗੀ? ਇੱਕ ਨਾਲ ਰੁੱਸਦੀ ਆ ਨਾ, ਦੂਜੇ ਨਾਲ ਵਿਆਹ ਕਰਾ ਲੈਂਦੀ ਆ, ਤੇ ਹੁਣ ਇਹਦੇ ਨਾਲ ਵਿਆਹ ਕਰਾਇਆ, ਭਲਾ ਇਹਦੇ ਨਾਲ ਰੁੱਸ ਕੇ ਤੇ ਹੋਰ ਕਿਸੇ ਨਾਲ ਭੱਜ ਜੇ, ਤੇਰਾ ਕੋਈ ਭਰੋਸਾ ਵੀ ਨਹੀਂਗਾ।
ਉਹ ਮੈਂ ਸੋਚ ਰਹੀ ਹਾਂ ਕਿ ਇੱਕ ਮੰਥ ਇੱਕ ਵਾਰੀ ਘਰ ਦੀ ਸੈਟਿੰਗ ਸਾਰੀ ਹੋ ਜਾਏ ਆਪਣੀ। ਇਹ ਪਲਾਂਟ ਨਾ ਮੈਂ ਚੇਂਜ ਕਰਨਾ, ਮੈਂ ਇੱਥੇ ਰਹਿਣਾ ਹੀ ਨਹੀਂ ਹੈਗਾ ਗਾ, ਮੈਨੂੰ ਇੱਥੇ ਸੈਟਿੰਗ ਨਹੀਂ ਆ ਰਹੀ ਸਹੀ ਤਰ੍ਹਾਂ। ਪਲਾਂਟ ਇੱਕ ਵੱਡਾ ਲੈਣਾ, ਹੋ ਸਕਦਾ ਮੈਂ ਪੂਰਾ ਘਰ ਲਵਾਂ, ਨਹੀਂ ਤਾਂ ਮੈਂ ਇੱਕ ਇਸ ਤੋਂ ਮਤਲਬ ਕਿ ਬੈਸਟ ਜਿੱਥੇ ਨੈਟਵਰਕ ਪ੍ਰੋਬਲਮ ਨਾ ਹੋਵੇ ਨਾ, ਉੱਥੇ ਮੈਂ ਲੈਣਾ ਚਾਹੁੰਦੀ ਹਾਂ, ਹੈ ਨਾ। ਤਾਂ ਬਟ ਫਿਰ ਵੀ ਇੱਕ ਵਾਰੀ ਟਾਈਮ ਪਾਸ ਜਿਵੇਂ ਕਹਿ ਸਕਦੀ ਹਾਂ ਕਿ ਇੱਥੇ ਰਹਿ ਰਹੀ ਹਾਂ ਤੇ ਅਦਰਵਾਈਜ਼।
ਮੁਸ਼ਕੀ ਜੇ ਨਹੀਂ ਬੋਲਿਆ ਜਾਂਦਾ ਹੁੰਦਾ ਨਾ ਤੇ ਨਾ ਬੋਲਿਆ ਕਰ, ਨਾ ਅੰਗਰੇਜ਼ੀ ਨੂੰ ਹੱਥ ਪਾਇਆ ਕਰ, ਠੀਕ ਆ ਨਾ? ਪੰਜਾਬੀ ਦੇ ਵਿੱਚ ਸਿੱਧਾ ਬੋਲਦੇ ਕਿ ਮੈਂ ਨਵਾਂ ਘਰ ਲੈਣਾ ਹੈ। ਅੱਗੋਂ ਪਲਾਂਟ ਪਲੂੰਟ ਪਤਾ ਨਹੀਂ ਕੀ ਬੋਲਦੀ ਰਹਿੰਦੀ ਆ ਸਾਰਾ ਦਿਨ। ਤੇਰਾ ਦਿਮਾਗ ਪਤਾ ਨਹੀਂ ਕਿਵੇਂ ਦਾ ਹੈ। ਬੱਚਿਆਂ ਵਰਗੀਆਂ ਤੇਰੀਆਂ ਹਰਕਤਾਂ ਏ, ਚੀਜ਼ੀਆਂ ਦੱਸਦੀ ਆ, ਕੁਰਕੁਰਿਆਂ ਨੂੰ ਕੁਰਕੁਰੇ ਦੱਸਦੀ ਆ, ਪਤਾ ਨਹੀਂ ਕੀ ਕੁਛ ਬੋਲਦੀ ਰਹਿੰਦੀ, ਬਰਗਰ ਨੂੰ ਬਲਗਲ ਬੋਲਦੀ ਆ। ਹਰਕਤਾਂ ਤੇਰੀਆਂ ਬੱਚਿਆਂ ਵਰਗੀਆਂ ਤੇ ਵਿਆਹ ਤੂੰ ਤਿੰਨ ਚਾਰ ਕਰਾ ਕੇ ਬਹਿ ਗਈ ਆ। ਕਿਸੇ ਨਾਲ ਭੱਜ ਜਾਂਦੀ ਆ, ਉਹਦੇ ਨਾਲ ਰੁੱਸਦੀ, ਉਹਦੇ ਨਾਲ ਭੱਜ ਜਾਂਦੀ ਆ, ਦੂਜੇ ਨਾਲ ਰੁੱਸਦੀ, ਤੀਜੇ ਨਾਲ ਭੱਜ ਜਾਂਦੀ ਆ, ਤੇ ਅੱਗੋਂ ਕਹਿੰਦੀ ਆ ਕਿ ਹੁਣ ਮੈਂ ਨਵਾਂ ਹੀ ਕੱ- ਮਤਲਬ ਵੱਡਾ ਨਵਾਂ ਘਰ ਲੈਣਾ ਜਿੱਥੇ ਨੈਟਵਰਕ ਹੋਵੇ। ਬੇਸ਼ਰਮ, ਬੇਸ਼ਰਮ ਨੂੰ ਭੋਰਾ ਜਿੰਨੀ ਵੀ ਸੰਗ ਸ਼ਰਮ ਨਹੀਂ ਹੈਗੀ। ਮਾਵਾਂ ਧੀਆਂ ਰਲੀਆਂ ਏ ਡੰਗਰਾਂ।
ਲੜ ਪਏ ਅਸੀਂ। ਤਾਂ ਉਸ ਤੋਂ ਬਾਅਦ ਲੜਾਈ ਤਾਂ ਬਹੁਤ ਪੈਂਦੀ ਹੈ ਸਾਡੀ, ਪਰ ਇੰਨਾ ਵੀ ਨਹੀਂ ਹੈਗਾ ਕਿ ਜਿਹੜਾ ਅਸੀਂ ਜ਼ਿਆਦਾ ਗੁੱਸਾ ਕਰਦੇ, ਬਸ ਦੋ ਕੁ ਮਿੰਟ ਗੱਲਾਂ ਗੱਲਾਂ ਵਿੱਚ ਫਿਰ ਹੱਸਣ ਲੱਗ ਪੈਂਦੇ ਆ ਨਾ। ਤਾਂ ਉਸ ਤੋਂ ਬਾਅਦ ਅਸੀਂ ਦੇਖ ਸਕਦੇ ਹਾਂ, ਆਪਣਾ ਹੈੱਡਫੋਨ ਮੈਂ ਫੜੇ ਤੇ ਮੈਂ ਨੱਚਣ ਲੱਗ ਪਈ, ਗਾਣੇ ਸੁਣ ਰਹੀ ਸੀਗੀ, ਇੰਜੋਏ ਕਰ ਰਹੀ ਸੀ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਬੋਲ ਰਹੀ ਸੀ।
ਮੁਸ਼ਕਿਲ ਹੈ, ਦੋ ਦਿਨਾਂ ਦੇ ਵਿੱਚ ਹੀ ਲੜਨ ਲੱਗ ਪਏ ਜੇ, ਮਤਲਬ ਤੁਹਾਡੀ ਬਣਦੀ ਨਹੀਂ ਆ ਹਨਾ। ਤੇ ਅੱਗੋਂ ਕਹਿੰਦੇ ਅਸੀਂ ਨੱਚਣ ਲੱਗ ਪਏ, ਇਦਾਂ ਕਰ ਲੱਗ ਪਏ, ਉਦਾਂ ਕਰ ਲੱਗ ਪਏ। ਤੈਨੂੰ ਨੱਚਣ ਤੋਂ ਸਿਵਾ ਹੋਰ ਕੋਈ ਕੰਮ ਹੈਗਾ ਵੀ ਕੀ ਆ? ਸਾਰਾ ਦਿਨ ਲੱਕ ਹਿਲਾਉਣ ਦਾ ਹੀ ਪਤਾ ਹੈ, ਰੀਲਾਂ ਪਾਉਣ ਦਾ ਪਤਾ ਹੈ, ਵਲੌਗ ਬਣਾਉਣ ਦਾ ਪਤਾ ਹੈ, ਬਸ ਫੈਮਿਲੀ ਦਾ ਤੈਨੂੰ ਭੋਰਾ ਜਿੰਨਾ ਵੀ ਭੋਰਾ ਜਿੰਨਾ ਵੀ ਤਰਸ ਨਹੀਂ ਆਉਂਦਾ ਤੈਨੂੰ ਡੰਗਰੇ।
ਤੈਥੋਂ ਦੂਰ ਹੋ ਕੇ ਵੇ ਮੈਂ ਚੰਗੀ ਆਂ, ਚੰਗਾ ਕੀਤਾ ਤੂੰ ਮੈਨੂੰ ਛੱਡ ਗਿਆ, ਦਿਲੋਂ ਕੱਢ ਗਿਆ, ਬਣ ਗਈ ਹਾਂ ਮੈਂ।
ਮੁਸ਼ਕੀ ਨੇ ਸਟੋਰੀ ਲਾਈ ਆ ਕਿ ਤੇਥੋਂ ਦੂਰ ਰਹਿ ਕੇ ਮੈਂ ਚੰਗੀ ਆ। ਇਹਨੇ ਆਪਣੇ ਪਿਓ ਵਾਸਤੇ ਇਹ ਸਟੋਰੀ ਲਾਈ ਆ। ਬੇਅਕਲ ਜਨਾਨੀ, ਪਿਓ ਨੂੰ ਪਿਓ ਦੀ ਡੈਥ ਹੋ ਗਈ ਆ ਤੇ ਇਹਨੇ ਦੇਖ ਲਓ ਬਾਈ ਅਕਤੂਬਰ ਨੂੰ ਇਹਨੇ YouTube ਤੇ ਸ਼ਾਰਟ ਪਾਇਆ, ਫਿਰ ਇਹਨੇ ਇੱਕ ਹੋਰ ਸ਼ਾਰਟ ਪਾਇਆ। ਬਸ ਇਹਨੂੰ ਰੀਲਾਂ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਆ। ਫਿਰ ਇਹਨੇ ਜਾ ਕੇ ਇੰਸਟਾਗ੍ਰਾਮ ਦੇ ਉੱਪਰ ਸਟੋਰੀ ਲਾਈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਉੱਥੇ ਮੇਰੇ ਗੰਦੇ ਗੰਦੇ ਵਲੌਗ ਦੇਖੋ ਜਿੱਥੇ ਮੈਨੂੰ ਲਾਹਨਤਾਂ ਪੈਂਦੀਆਂ। ਬੇਅਕਲ ਜਨਾਨੀ ਨੂੰ ਹੈਗਾ ਕੋਈ ਸੰਗ ਸ਼ਰਮ? ਇਹਨੂੰ ਜਿਹੜੀ ਆਪਣੇ ਪਿਓ ਦੀ ਨਹੀਂ ਬਣੀ ਤੇ ਉਹ ਅੱਜ ਜਿਹਦੇ ਨਾਲ ਭੱਜ ਕੇ ਗਈ ਆ, ਉਹਦੀ ਉਹ ਕਿਵੇਂ ਬਣ ਜੂਗੀ? ਜਿਨ੍ਹਾਂ ਨੇ ਇਹਨੂੰ ਜੰਮਿਆ ਪਾਲਿਆ ਪਰੋਸਿਆ ਤੇ ਉਹਨਾਂ ਨੇ ਨਾ ਪਹਿਲਾਂ ਨਾ ਮਤਲਬ ਆਪਣੀ ਰੀਲ ਪਾਈ ਸੀ ਨੇ ਆਪਣੀ ਆਈਡੀ ਤੇ ਇੰਸਟਾਗ੍ਰਾਮ ਤੇ ਕਿ ਮੇਰੇ ਡੈਡੀ ਵਾਸਤੇ ਇੱਕ ਅਰਦਾਸ ਕਰੋ ਕਿ ਉਹ ਜਲਦੀ ਠੀਕ ਹੋ ਜਾਣ। ਤੇ ਇਹਨੇ ਥੋੜੇ ਦਿਨਾਂ ਤੱਕ ਮੈਨੂੰ ਲਾ ਅਗਲੇ ਦਿਨ ਹੀ ਕਿ ਪਤਾ ਨਹੀਂ ਸ਼ਾਮ ਨੂੰ ਹੀ ਇਹਨੇ ਇਹ ਜਿਹੜੀ ਰੀਲ ਆ ਨਾ ਆਪਣੇ ਜਿਹੜੇ ਇਹਨੇ ਪਿਓ ਦੇ ਨਾਲ ਪਾਈ ਆ ਉਹ ਡਿਲੀਟ ਕਰਤੀ, ਤੇ ਜਿਹੜੇ ਯਾਰ ਨਾਲ ਪਾਈ ਫਿਰਦੀ ਉਹ ਨਹੀਂ ਡਿਲੀਟ ਕੀਤੀਆਂ, ਤੇ ਜਿਹੜੇ ਆਪਦੇ ਪਿਓ ਨਾਲ ਰੀਲ ਪਾਈ ਹੈ ਤੇ ਉਹ ਇੱਕ ਮਿੰਟ ਦੇ ਵਿੱਚ ਡਿਲੀਟ ਕਰਤੀ ਨੇ ਆਪਣੇ ਅਕਾਊਂਟ 'ਚ। ਬੇਅਕਲ ਜਨਾਨੀ ਨੇ ਅਰਦਾਸ ਲੋਕ ਕਰਨ ਤੇ ਘਟੀਆ ਕੰਮ ਤੂੰ ਕਰੇ ਬੇਅਕਲੇ। ਤੇਰੇ ਕਰਕੇ ਤੇਰੇ ਪਿਓ ਦੀ ਆਹ ਹਾਲਤ ਹੋਈ ਹੈ, ਤੇਰਾ ਪਿਓ ਇਸ ਦੁਨੀਆ 'ਚ ਨਹੀਂ ਰਿਹਾ ਤੇਰੇ ਕਾ ਗਲਤ ਸਟੈਪ ਦੀ ਵਜ੍ਹਾ ਦੇ ਨਾਲ। ਡੰਗਰ ਜਨਾਨੀ, ਤੇਰੇ ਵਰਗੀ ਧੀ ਤਾਂ ਰੱਬ ਕਿਸੇ ਨੂੰ ਨਾ ਦੇਵੇ। ਤੇ ਉਹ ਜਿਹੜਾ ਬੇਅਕਲਾ ਤੇਰੇ ਨਾਲ ਭੱਜਾ ਹੈ ਨਾ, ਉਹ ਵੀ ਆਪਣੇ ਮਾਂ ਪਿਓ ਨੂੰ ਦੁੱਖ ਦੇ ਕੇ ਹੀ ਆਇਆ ਵਾ। ਇਹ ਬੇਸ਼ਰਮ ਆ ਕਿ ਤੁਸੀਂ ਦੋ ਚਾਰ ਦਿਨ ਰੁਕ ਜਾਓ, ਨਾ ਸਟੋਰੀਆਂ ਲਾਓ, ਨਾ ਵਲੌਗ ਬਣਾਓ, ਨਾ ਲੱਕ ਹਿਲਾ, ਕਿਤੇ ਨਹੀਂ ਘਾਟਾ ਪੈ ਚੱਲਿਆ ਤੇਰੀ ਰੀਚ ਨੂੰ ਬੇਅਕਲੇ। ਹੁਣ ਤੁਹਾਨੂੰ ਵੈਸੇ ਖੁੱਲ੍ਹ ਮਿਲ ਗਈ ਹੋਣੀ ਦਿਲੋਂ ਤਾਂ ਵੈਸੇ ਤੂੰ ਖੁਸ਼ ਹੀ ਹੋਣੀ ਆ, ਤੁਸੀਂ ਮਾਵਾਂ ਧੀਆਂ ਹੀ ਖੁਸ਼ ਹੋਣੀ ਆ, ਕਿਉਂਕਿ ਤੁਸੀਂ ਧੰਦਾ ਹੀ ਇਹ ਬਣਾਇਆ ਬੰਦੇ ਖਾਣੀਆਂ, ਪੈਸੇ ਖਾਂਦੀਆਂ ਮੁੰਡੇ ਤੋਂ ਮੁੰਡਿਆਂ ਤੋਂ, ਕਦੀ ਕਿਸੇ ਨਾਲ ਭੱਜ ਗਈ ਤੇ ਕਦੀ ਕਿਸੇ ਨਾਲ ਭੱਜ ਗਈ। ਬੇਅਕਲ ਬੇਅਕਲ ਜਨਾਨੀ, ਇਹਨੂੰ ਕਮੈਂਟਾਂ ਦੇ ਵਿੱਚ ਜਿੰਨੀਆਂ ਲਾਹਨਤਾਂ ਪੈਂਦੀਆਂ ਇਹਨੂੰ ਪਾਓ ਡੰਗਰ ਜਨਾਨੀ ਨੂੰ, ਸੱਚੀਆਂ ਹੀ ਗਾਲਾਂ ਖਾਂਦੀ ਲੋਕ।
Control, control.